ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਦੀਨ ਦੁਨੀ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਚਰਨ ਸ਼ਰਨ ਵਿੱਚ ਖਾਲਸਾ ਜੀ ਸੁੱਖ ਹੀ ਸੁੱਖ ਹਨ, ਆਨੰਦ ਹੀ ਆਨੰਦ ਹਨ, ਖੇੜੇ ਹੀ ਖੇੜੇ ਹਨ, ਬਰਕਤਾਂ ਹੀ ਬਰਕਤਾਂ ਹਨ। ਐਸੇ ਸਮਰੱਥ ਸਤਿਗੁਰੂ ਜੀਆਂ ਨੂੰ ਸਦਾ ਧੰਨ ਆਖੀਏ, ਨਮਸਕਾਰ ਕਰੀਏ। ਸਤਿਗੁਰੂ ਜੀ ਨੂੰ ਧੰਨ ਆਖਣ ਨਾਲ ਖਾਲਸਾ ਜੀ ਜੀਵਨ ਧੰਨ ਹੋ ਜਾਂਦਾ ਹੈ, ਰੂਹ ਧੰਨ ਹੋ ਜਾਂਦੀ ਹੈ, ਆਤਮਾ ਧੰਨ ਹੋ ਜਾਂਦੀ ਹੈ। ਹਿਰਦੇ ਅੰਦਰੋਂ ਜਿਹੜੀ ਸ਼ੁਭ ਗੁਣ ਪੈਦਾ ਹੋ ਜਾਂਦੇ, ਮਾੜੇ ਗੁਣ ਖਾਲਸਾ ਜੀ ਵਿਸਰ ਜਾਂਦੇ, ਨਾਸ ਹੋ ਜਾਂਦੇ, ਦੁੱਖਾਂ ਕਲੇਸ਼ਾਂ ਦਾ ਨਾਸ ਹੋ ਜਾਂਦਾ। ਜਿਹੜਾ ਸਤਿਗੁਰੂ ਜੀਆਂ ਨੂੰ ਨਮਨ ਕਰਦਾ ਹੈ, ਨਮਸਕਾਰ ਕਰਦਾ ਹੈ, ਧੰਨ ਆਖਦਾ। ਸਤਿਗੁਰੂ ਜੀਆਂ ਨੂੰ ਜੀ ਕਹਿਣ ਵਾਲਾ, ਜਿਹੜਾ ਸਤਿਗੁਰ ਦੇ ਸੇਵਕਾਂ ਨੂੰ ਵੀ ਖਾਲਸਾ ਜੀ ਜੀ ਕਹਿੰਦਾ ਹੈ ਨਾ, ਉਹਦੀ ਵੀ ਪਰਲੋਕ ਵਿੱਚ ਜੈ ਜੈਕਾਰ ਹੁੰਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਹੜਾ ਪਰਮੇਸ਼ਰ ਦੇ ਦਾਸਾਂ ਨੂੰ, ਪਰਮੇਸ਼ਰ ਨੂੰ ਮੰਨਣ ਵਾਲਿਆਂ ਨੂੰ ਕੋਈ ਧੰਨ ਕਹਿੰਦਾ ਹੈ, ਉਹਨਾਂ ਨੂੰ ਭਾਈ ਜੀ ਆ ਕੇ ਬੁਲਾਉਂਦਾ ਹੈ, ਸਤਿਗੁਰ ਕਹਿੰਦੇ ਉਹਨੂੰ ਪਰਲੋਕ ਵਿੱਚ ਸੁੱਖ ਪ੍ਰਾਪਤ ਹੁੰਦਾ ਹੈ, ਆਨੰਦ ਪ੍ਰਾਪਤ ਹੁੰਦਾ ਹੈ। ਸੋ ਆਓ ਆਪਾਂ ਜਿਹੜੇ ਖਾਲਸਾ ਜੀ ਸੰਗਤ ਦੇ ਪ੍ਰਸ਼ਨਾਂ ਦੇ ਆਪਾਂ ਜਵਾਬ ਦਿੰਦੇ ਹਾਂ, ਜਿਹੜੀ ਉਹਦੇ ਪਰਥਾਏ ਖਾਲਸਾ ਜੀ ਵਿਚਾਰ ਕਰਦੇ ਹਾਂ, ਆਓ ਸਰਵਣ ਕਰੀਏ। ਇੱਕ ਪਰਿਵਾਰ ਇੱਕ ਵੀਰ ਦਾ ਪ੍ਰਸ਼ਨ ਆਇਆ ਕਿ ਸ਼ਹੀਦੀ ਦੇਗ ਤੇ ਸ਼ਰਦਾਈ ਵਿੱਚ ਕੀ ਅੰਤਰ ਹੈ? ਸੋ ਖਾਲਸਾ ਜੀ, ਸ਼ਰਦਾਈ ਤੇ ਸ਼ਹੀਦੀ ਦੇਗ ਵੈਸੇ ਤਾਂ ਇੱਕ ਹੀ ਚੀਜ਼ ਹੈ, ਕੋਈ ਬਹੁਤਾ ਇਹਦੇ ਵਿੱਚ ਅੰਤਰ ਨਹੀਂ ਹੈ। ਸ਼ਹੀਦੀ ਦੇਗ ਜਿਹੜੀ ਹੈ ਖਾਲਸਾ ਜੀ, ਉਹਦੇ ਵਿੱਚ ਪੰਜ ਪੱਤੀਆਂ ਜਿਹੜੀਆਂ ਸੁੱਖ ਨਿਧਾਨ ਦੀਆਂ ਪਾਈ ਜਾਂਦੀਆਂ, ਉਹ ਉਹ ਸ਼ਹੀਦੀ ਦੇਗ ਬਣਦੀ ਹੈ। ਉਹ ਫਿਰ ਸ਼ਹੀਦਾਂ ਦਾ ਖਾਣ ਪੀਣ ਹੈ, ਸ਼ਹੀਦਾਂ ਨੂੰ ਉਹਦਾ ਭੋਗ ਲੱਗਦਾ ਹੈ। ਅਤੇ ਜਿਹੜੀ ਖਾਲਸਾ ਜੀ ਸ਼ਰਦਾਈ ਹੈ, ਉਹਦੇ ਵਿੱਚ ਇਕੱਲਾ ਖਸਖਾਸ, ਬਦਾਮ, ਛੋਟੀ ਜਿਹੜੀ ਹਰੀ ਇਲਾਚੀ ਅਤੇ ਕਾਲੀਆਂ ਮਿਰਚਾਂ ਅਤੇ ਹੋਰ ਕਈ ਕੁਛ ਪਾ ਲੈਂਦੇ ਨੇ ਲੋਕ, ਪਰ ਖਾਲਸਾ ਜੀ ਜਿਹੜੀ ਦਲਾਂ ਪੰਥਾਂ ਵਿੱਚ ਤਿਆਰ ਹੁੰਦੀ ਹੈ, ਉਹਦੇ ਵਿੱਚ ਖਸਖਾਸ ਅਤੇ ਬਦਾਮ, ਕਾਲੀ ਮਿਰਚ ਕਾਲੀ ਮਿਰਚ ਅਤੇ ਇਲਾਚੀ, ਇਹ ਖਾਲਸਾ ਜੀ ਇਹਦਾ ਰਗੜਾ ਲੱਗਦਾ ਜ਼ਿਆਦਾਤਰ, ਅਤੇ ਉਹਦੇ ਵਿੱਚ ਦੁੱਧ ਵੀ ਨਹੀਂ ਪਾਇਆ ਜਾਂਦਾ। ਕਈ ਖਾਲਸਾ ਜੀ ਘਰੇ ਬਣਾਉਂਦੇ, ਉਹ ਦੁੱਧ ਪਾ ਲੈਂਦੇ। ਉਹ ਜਿਹੜੀ ਦੁੱਧ ਵਾਲੀ ਸ਼ਰਦਾਈ ਹੁੰਦੀ ਹੈ ਖਾਲਸਾ ਜੀ, ਉਹ ਕਿਸੇ ਪ੍ਰਕਾਰ ਵੀ ਅੰਦਰ ਸੁੱਖ ਨਹੀਂ ਦਿੰਦੀ। ਸੋ ਦੁੱਧ ਨਹੀਂ ਪਾਉਣਾ ਚਾਹੀਦਾ, ਉਹੀ ਜਿਹੜੀ ਜਲ ਦੇ ਵਿੱਚ ਖਾਲਸਾ ਜੀ ਉਹ ਸਾਰੀ ਸ਼ਰਦਾਈ ਨੂੰ ਮਿਲਾ ਕੇ ਛਕਣਾ ਚਾਹੀਦਾ। ਉਹ ਆਨੰਦ ਦਿੰਦੀ ਹੈ, ਅੰਦਰ ਸਰੀਰ ਨੂੰ ਠੀਕ ਕਰਦੀ ਹੈ, ਕਈ ਪ੍ਰਕਾਰ ਦੀਆਂ ਖਾਲਸਾ ਜੀ ਬਿਮਾਰੀਆਂ ਨੂੰ ਠੀਕ ਕਰਦੀ ਹੈ, ਮਿਹਦੇ ਨੂੰ ਠੀਕ ਕਰਦੀ ਹੈ। ਉਹ ਜਿਹੜੀ ਹੈ ਉਹ ਡਾਕਟਰੀ ਤੌਰ 'ਤੇ ਵੀ ਬਹੁਤ ਵਧੀਆ। ਅਤੇ ਜਿਹੜੀ ਸ਼ਹੀਦੀ ਦੇਗ ਹੈ ਖਾਲਸਾ ਜੀ, ਉਹਦੇ ਵਿੱਚ ਖਸਖਾਸ ਪੈਂਦੀ ਹੈ, ਬਦਾਮ, ਕਾਲੀ ਮਿਰਚ, ਇਲਾਚੀ ਅਤੇ ਖਾਲਸਾ ਜੀ ਸੁੱਖ ਨਿਧਾਨ, ਜਿਹਨੂੰ ਭੰਗ ਲੋਕ ਕਹਿੰਦੇ ਨੇ, ਉਹ ਭੰਗ ਨਹੀਂ ਹੈ, ਉਹ ਸੁੱਖਾ ਹੈ, ਸੁੱਖ ਨਿਧਾਨ। ਉਹਦੀਆਂ ਪੰਜ ਪੱਤੀਆਂ ਜਾਂ ਉਹ ਤੋਂ ਥੋੜ੍ਹੀਆਂ ਜਿਹੀਆਂ ਵੱਧ ਪਾ ਕੇ ਖਾਲਸਾ ਜੀ ਉਹਦਾ ਰਗੜਾ ਲੱਗਦਾ, ਉਹਨੂੰ ਸ਼ਹੀਦੀ ਦੇਗ ਕਹਿੰਦੇ ਨੇ। ਅਤੇ ਇਹ ਸ਼ਹੀਦਾਂ ਦਾ ਖਾਣ ਪਾਣ ਹੈ। ਚੰਡੀ ਦੀ ਵਾਰ ਵਿੱਚ ਵੀ ਮਹਾਰਾਜ ਕਹਿੰਦੇ, ਜਿਹੜਾ ਜੰਗ ਕਰਨ ਵਾਸਤੇ ਆਉਂਦਾ ਹੈ, ਉਹ ਇਹ ਦੇਗਾਂ ਛਕ ਕੇ ਆਉਂਦਾ ਸੀ। ਜਿਵੇਂ ਸੰਸਾਰ ਨੂੰ ਭਰਮ ਹੈ ਕਿ ਸੁੱਖਾ ਜਿਹੜਾ ਭੰਗ ਹੈ ਇਹ ਮਾੜੀ ਹੈ, ਨਸ਼ਾ। ਖਾਲਸਾ ਜੀ ਸੁੱਖਾ ਜਿਹੜਾ ਭੰਗ ਹੈ ਨਸ਼ੇ ਵਿੱਚ ਨਹੀਂ ਆਉਂਦਾ, ਇਹ ਮਹਾਰਾਜ ਦੇ ਘਰ ਵਿੱਚ ਪ੍ਰਵਾਨਿਤ ਹੈ। ਸਾਡੇ ਲੋਕੀ ਜਿਹੜੇ ਨੇ ਬਹੁਤੇ ਟਿੱਚਰਾਂ ਵਾਲੇ ਜਾਂ ਮੂਰਖਮਤੀ ਵਾਲੇ ਜਾਂ ਨਿਹੰਗਾਂ ਸਿੰਘਾਂ ਨੂੰ ਬਦਨਾਮ ਕਰਨ ਵਾਲੇ, ਉਹਨਾਂ ਨੂੰ ਇਸ ਪ੍ਰਕਾਰ ਦੀ ਸੋਝੀ ਨਹੀਂ ਹੈ।
ਜਿਸ ਵੇਲੇ ਖਾਲਸਾ ਜੀ ਕੋਈ ਬਹਿ ਕੇ ਉਹਨਾਂ ਨੂੰ ਸਮਝਾਵੇ, ਦੱਸੇ, ਫਿਰ ਉਹਨਾਂ ਨੂੰ ਪਤਾ ਲੱਗਦਾ ਵੀ ਹਾਂ ਵੀ ਠੀਕ ਹੈ। ਪਰ ਜਦੋਂ ਖਾਲਸਾ ਜੀ ਸੁਣੀ ਸੁਣਾਈ ਗੱਲ, ਜਿੱਦਾਂ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਕੋਈ ਨਿੱਕੀ ਜਿਹੀ ਗੱਲ ਪਾ ਦਿੰਦਾ, ਲੋਕੀ ਨਾ ਸਮਝਦੇ ਨਾ ਵਿਚਾਰਦੇ, ਉਹ 'ਤੇ ਆਪਣਾ ਖਾਲਸਾ ਜੀ ਡਿਸੀਜਨ ਦੱਸ ਦਿੰਦੇ ਵੀ ਕਿਸੇ ਨੂੰ ਜੱਜ ਕਰ ਲੈਂਦੇ ਵੀ ਹਾਂ ਵੀ ਬੰਦਾ ਇੱਦਾਂ ਦਾ ਹੋਵੇਗਾ, ਪਰ ਐਵੇਂ ਨਹੀਂ। ਕਈ ਵਾਰ ਖਾਲਸਾ ਜੀ ਬਹੁਤ ਕਿਸੇ ਦੇ ਵਿੱਚ ਗੁਣ ਹੁੰਦੇ ਨੇ, ਨੜਿਨਵੇਂ ਉਹਦੇ ਵਿੱਚ ਗੁਣ ਹੁੰਦੇ ਨੇ ਅਤੇ ਇੱਕ ਉਹਦੇ ਵਿੱਚ ਔਗਣ ਹੁੰਦਾ ਹੈ। ਸੰਸਾਰ ਉਹਦੇ ਔਗਣ ਨੂੰ ਤੱਕ ਲੈਂਦਾ, ਪਰ ਉਹਦੇ ਨੜਿਨਵੇਂ ਗੁਣਾਂ ਨੂੰ ਨਹੀਂ ਤੱਕਦਾ। ਇਹ ਸੰਸਾਰ ਦੀ ਫਿਤਰਤ ਹੈ। ਇਸੇ ਕਰਕੇ ਤਾਂ ਸਤਿਗੁਰੂ ਜੀ ਨੇ ਗਵਾਰਾਂ ਦਾ ਸੰਸਾਰ ਆਖਿਆ, ਸੰਸੇ ਨਾਲ ਭਰਿਆ ਹੋਇਆ ਸੰਸਾਰ। ਇਸੇ ਕਰਕੇ ਮਹਾਰਾਜ ਨੇ ਆਖਿਆ, ਝੂਠਾ ਆਖਿਆ ਇਸੇ ਕਰਕੇ, ਕਿਉਂਕਿ ਸੰਸਾਰ ਨੂੰ ਗੁਣਾਂ ਦੀ ਸਾਰ ਨਹੀਂ ਹੁੰਦੀ ਹੈ, ਔਗਣਾਂ ਦੀ ਸਾਰ ਜ਼ਰੂਰ ਹੁੰਦਾ। ਸੰਸਾਰ ਕਿਸੇ ਦੇ ਔਗਣ ਜ਼ਰੂਰ ਤੱਕਦਾ, ਕਦੇ ਕਿਸੇ ਦੇ ਗੁਣ ਨਹੀਂ ਤੱਕਦਾ। ਗੁਣ ਤੱਕ ਕੇ ਖਾਲਸਾ ਜੀ ਮੌਤ ਪੈ ਜਾਂਦੀ ਹੈ, ਈਰਖਾ ਈਰਖਾ ਹਿਰਦੇ ਵਿੱਚ ਆ ਜਾਂਦੀ ਹੈ। ਸੋ ਇਹ ਜਿਹੜਾ ਸੁੱਖ ਨਿਧਾਨ ਹੈ, ਇਹ ਗੁਰੂ ਘਰ ਵਿੱਚ ਪ੍ਰਵਾਨਿਤ ਹੈ। ਨਿਹੰਗ ਸਿੰਘ ਫੌਜਾਂ ਰਗੜਾ ਲਾਉਂਦੀਆਂ ਨੇ, ਨਿੱਤਾ ਪ੍ਰਤ ਲਾਉਂਦੀਆਂ, ਅਤੇ ਮਹਾਰਾਜ ਦੀ ਕਿਰਪਾ ਨਾਲ ਉਹਨੂੰ ਫਿਰ ਸ਼ਹੀਦਾਂ ਦਾ ਭੋਗ ਲੱਗਦਾ ਖਾਲਸਾ ਜੀ, ਉਹਨੂੰ ਫੌਜਾਂ ਛਕਦੀਆਂ ਵੀ ਨੇ ਅਤੇ ਉਹ ਫਿਰ ਸੁੱਖ ਨਿਧਾਨ ਜਿਹੜਾ ਫੌਜਾਂ ਦਾ ਹੁੰਦਾ, ਜਦੋਂ ਉਹਦੇ ਉੱਤੇ ਅਰਦਾਸ ਹੁੰਦੀ ਹੈ ਅਤੇ ਖਾਲਸਾ ਜੀ ਉਹ ਕੀਤੀ ਹੋਈ ਅਰਦਾਸ ਜਿਹੜੀ ਸੁੱਖ ਨਿਧਾਨ 'ਤੇ ਸ਼ਹੀਦੀ ਦੇਗ 'ਤੇ, ਜਿਹੜੀ ਸ਼ਹੀਦੀ ਦੇਗ ਦੀ ਅਰਦਾਸ ਹੁੰਦੀ ਹੈ, ਦੁਰ ਤਰਕਾ ਦੁਰ ਦਰਗਾਹ 'ਤੇ ਪਹੁੰਚਦੀ ਹੈ ਅਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਫਿਰ ਉਹ ਜਿਹੜਾ ਮੋਰਚਾ ਹੁੰਦਾ ਕਿਸੇ ਦਾ ਫਤਿਹ ਹੋ ਜਾਂਦਾ। ਜਿਹੜੀ ਸ਼ਰਦਾਈ ਹੈ ਉਹਦੇ ਵਿੱਚ ਖਾਲਸਾ ਜੀ ਸੁੱਖ ਨਿਧਾਨ ਨਹੀਂ ਪੈਂਦਾ, ਉਹ ਇਕੱਲੀ ਸ਼ਰਦਾਈ ਹੁੰਦੀ ਹੈ। ਅਤੇ ਇੱਕ ਬੇਨਤੀ ਹੋਰ ਕਰ ਦੇਵਾਂ, ਆਹ ਕੁਝ ਤੀਹ ਕੁ ਸਾਲ, ਚਾਲੀ ਤੀਹ ਚਾਲੀ ਸਾਲ ਪਹਿਲਾਂ ਗੁਰੂ ਘਰਾਂ ਦੇ ਵਿੱਚ ਸ਼ਰਦਾਈਆਂ ਦੇ ਲੰਗਰ ਹੁੰਦੇ ਸੀ। ਹਰ ਗੁਰੂ ਘਰ ਦੇ ਵਿੱਚ ਜਦੋਂ ਸੰਗਤਾਂ ਦੂਰ ਦੁਰਾਡਿਆਂ ਤੋਂ ਮੱਸਿਆ ਜਾਣਾ, ਸੰਗਰਾਂਦ ਜਾਣਾ ਜਾਂ ਕਿਸੇ ਹੋਰ ਤਿਉਹਾਰ 'ਤੇ ਜਾਣਾ ਜਾਂ ਐਤਵਾਰ ਜਾਣਾ, ਅਤੇ ਖਾਲਸਾ ਜੀ ਸਭ ਤੋਂ ਪਹਿਲਾਂ ਡਿਉਢੀਆਂ ਦੇ ਵਿੱਚ ਨਾ ਨਿਹੰਗ ਸਿੰਘ ਫੌਜਾਂ ਸ਼ਰਦਾਈਆਂ ਰਗੜਦੇ ਸੀ, ਆਉਂਦੇ ਜਾਂਦੇ ਨੂੰ ਉਹ ਛਕਾਉਂਦੇ ਸੀ, ਕਿਉਂਕਿ ਇਹ ਦੇਹੀ ਵਾਸਤੇ ਬਹੁਤ ਲਾਭਦਾਇਕ ਹੈ। ਇਹਦੇ ਵਿੱਚ ਬਹੁਤ ਗੁਣ ਨੇ, ਸਰੀਰ ਨੂੰ ਤਾਕਤ ਦਿੰਦੀ ਹੈ, ਲੀਵਰ ਨੂੰ ਸਹੀ ਰੱਖਦੀ ਹੈ, ਕਈ ਪ੍ਰਕਾਰ ਦੇ ਪੇਟ ਦੀਆਂ ਬਿਮਾਰੀਆਂ। ਜਿਹੜੀ ਸ਼ਹੀਦੀ ਦੇਗ ਹੈ ਨਾ ਖਾਲਸਾ ਜੀ, ਜਦੋਂ ਇਹਨੂੰ ਲਾਉਣਾ ਤੇ ਇਹਦੇ ਵਿੱਚ ਪੰਜ ਪੱਤੀਆਂ ਪਾ ਲਓ, ਬਹੁਤੀਆਂ ਨਹੀਂ, ਗਿਣ ਕੇ ਪੰਜ ਪੱਤੀਆਂ ਪਾ ਲਓ, ਉਹ ਛਕ ਲਓ, ਤੁਹਾਡੇ ਪੇਟ ਦੀਆਂ ਕਈ ਬਿਮਾਰੀਆਂ ਠੀਕ ਕਰ ਦਿੰਦੀ, ਤੁਹਾਡੇ ਦਿਮਾਗ ਨੂੰ ਤੇਜ਼ ਕਰਦੀ ਹੈ। ਸੋ ਇੱਕ ਬੰਦਾ ਖਾਲਸਾ ਜੀ, ਮੈਂ ਇੱਥੇ ਇੱਕ ਹੋਰ ਬੇਨਤੀ ਕਰ ਦੇਵਾਂ, ਕਿਉਂਕਿ ਮੇਰੀ ਬੇਨਤੀ ਕਰਦੀ ਬਣਦੀ ਹੈ। ਇੱਕ ਬੰਦਾ ਨਵਾਂ ਉੱਠਿਆ ਨਿਹੰਗ ਸਿੰਘ, ਟੇਢਾ ਜਿਹਾ ਦਮਾਲਾ ਬੰਨ੍ਹਦਾ ਗੁਰਮੁਖ। ਚਲੋ ਮੇਰਾ ਉਹਨਾਂ ਕੋਈ ਵੈਰ ਵਿਰੋਧ ਤਾਂ ਨਹੀਂ, ਪਰ ਮੈਂ ਗੱਲ ਕਰ ਦੇਣਾ ਚਾਹੁੰਦਾ, ਕਿਉਂਕਿ ਲੋਕੀ ਇਹੋ ਜਿਹੇ ਬੰਦਿਆਂ ਨੂੰ ਬਹੁਤ ਸੁਣਦੇ। ਉਹ ਕਹਿੰਦਾ ਕਿ ਜਿਹੜੀ ਸਮੱਗਰੀ ਹੈ ਆਪਣੀ ਸ਼ਹੀਦੀ ਦੇਗਾਂ ਦੀ, ਜਿਹੜੇ ਬਦਾਮ ਨੇ ਜਾਂ ਖਸਖਾਸ ਨੇ ਜਾਂ ਕਾਲੀ ਮਿਰਚ ਆ, ਸਭ ਕੁਛ ਸਿੰਘ ਰਗੜਾ ਲਾਉਂਦੇ ਨੇ, ਇਹ ਸੁੱਕੇ ਬਦਾਮਾਂ ਦਾ ਰਗੜਾ ਲਾ ਦਿੰਦੇ, ਇਹ ਦਿਲ ਨੂੰ ਪਾੜ ਦਿੰਦਾ ਜੀ, ਇੱਦਾਂ ਕਰ ਦਿੰਦਾ ਜੀ। ਮਹਾਰਾਜ ਦੀ ਕਿਰਪਾ ਨਾਲ ਦਾਸਰੇ ਨੂੰ ਬੜਾ ਸਮਾਂ ਹੋ ਗਿਆ ਨਿਹੰਗ ਸਿੰਘਾਂ 'ਚ ਵਿਚਰਦਿਆਂ ਨੂੰ, ਅਤੇ ਨਿਹੰਗ ਸਿੰਘ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਵੇਲੇ ਤੋਂ ਰਗੜਾ ਲਾਉਂਦੇ ਨੇ।
ਅੱਜ ਤੱਕ ਤਾਂ ਮੈਂ ਸੁਣਿਆ ਨਹੀਂ ਵੀ ਕਿਸੇ ਦਾ ਦਿਲ ਪਾਟ ਗਿਆ ਹੋਵੇ, ਕਿਉਂਕਿ ਨਿਹੰਗ ਸਿੰਘ ਤੇ ਖਾਲਸਾ ਜੀ ਦਿਨ ਵਿੱਚ ਚਾਰ ਚਾਰ ਵਾਰ ਰਗੜਾ ਲਾ ਦਿੰਦੇ, ਪੰਜ ਪੰਜ ਵਾਰ ਵੀ ਲੱਗ ਜਾਂਦਾ। ਜਦੋਂ ਬੇਅੰਤ ਫੌਜਾਂ ਆਈਆਂ ਹੁਣ ਤਾਂ ਦਸ ਦਸ ਵਾਰ ਵੀ ਲੱਗ ਜਾਂਦਾ। ਪਰ ਅੱਜ ਤੱਕ ਕਿਸੇ ਦਾ ਸੁਣਿਆ ਨਹੀਂ ਵੀ ਦਿਲ ਪਾਟ ਗਿਆ ਹੋਵੇ, ਇਹ ਸਮਗਰੀ ਨੇ ਦਿਲ ਪਾੜਤਾ ਹੋਵੇ। ਇੱਕ ਬੰਦਾ ਕਹਿੰਦਾ, ਮੈਂ ਨਾਂ ਵੀ ਉਹਦਾ ਲੈ ਦਿੰਦਾ, ਤੇਰਾ ਸਿੱਖ ਕਰਕੇ ਉਹਦੀ I D ਆ ਇੰਸਟਾਗ੍ਰਾਮ 'ਤੇ, ਉਹ ਕਹਿੰਦਾ ਕਿ ਨਕਲੀ ਸ਼ਰਦਾਈ ਆ, ਇਹ ਦਿਲ ਪਾੜ ਦਿੰਦੀ ਆ ਜੀ। ਮੈਂ ਗੁਰਮੁਖੋ ਅਜੇ ਤੱਕ ਕਿਸੇ ਦਾ ਦਿਲ ਪਾਟਾ ਨਹੀਂ ਜੇ ਵੇਖਿਆ, ਤੇ ਮੈਂ ਤੇ ਇਹੋ ਜਿਹੇ ਬੰਦੇ ਵੇਖੇ ਨੇ ਜਿਹੜੇ ਸ਼ਰਦਾਈਆਂ ਛਕ ਛਕ ਕੇ ਕਾਇਮ ਹੋ ਗਏ, ਮਹਾਰਾਜ ਦੀ ਕਿਰਪਾ ਵਰਤੀ। ਸੋ ਜਦੋਂ ਕਿਸੇ ਨੂੰ ਪਤਾ ਨਾ ਹੋਵੇ, ਜੇ ਤਰਕ ਹੀ ਕਰਨਾ ਹੈ ਗੁਰਮੁਖਾ, ਤੇ ਫਿਰ ਖਾਲਸੇ ਪੰਥ ਤੇ ਕਿਉਂ ਕਰਨਾ? ਫਿਰ ਤਰਕ ਬਤਰਕ ਕਰਨ ਵਾਸਤੇ ਬਹੁਤ ਕੁਛ ਹੈ, ਉਹਨਾਂ ਤੇ ਕਰ। ਮਹਾਰਾਜ ਦੀਆਂ ਸ਼ਰਦਾਈਆਂ ਤੇ ਫੌਜਾਂ ਦੀਆਂ ਕੀਤੀਆਂ ਖੇਡਾਂ ਤੇ ਕਿਉਂ ਤਰਕ ਕਰਦਾ? ਫਿਰ ਉਹਦਾ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਖਾਲਸਾ ਜੀ ਸਾਰਾ ਆਪਾਂ ਛਾਣੇ ਵਿੱਚ ਪੁਣ ਲਿਆ, ਜਿਹੜਾ ਆਪਾਂ ਰਗੜਾ ਲਾਇਆ ਛਾਣੇ ਵਿੱਚ ਪੁਣ ਲਿਆ, ਤੇ ਉਹ ਕਹਿੰਦਾ ਜਿਹੜਾ ਗੋਲਾ ਬਣਦਾ, ਉਹ ਕਹਿੰਦਾ ਕਿ ਉਹ ਸਾਰਾ ਸਮਾਨ ਜਿਹੜਾ ਸਾਰੀ ਸਮੱਗਰੀ ਪਿੱਛੇ ਬਚਦੀ ਹੈ, ਜਿਹੜੀ ਸੁੱਕੀ ਹੁੰਦੀ ਹੈ, ਕਹਿੰਦਾ ਉਹ ਸਾਰੀ ਛਕਣੀ ਚਾਹੀਦੀ ਹੈ। ਉਹ ਤੁਸੀਂ ਵੇਸਟ ਕਰ ਦਿੰਦੇ ਆ, ਤੁਸੀਂ ਸਿੱਟ ਦਿੰਦੇ ਆ, ਉਹ ਸਿੱਟਣੀ ਨਹੀਂ ਚਾਹੀਦੀ, ਉਹ ਖਾਣੀ ਚਾਹੀਦੀ ਹੈ। ਪਰ ਕਲਗੀਧਰ ਪਾਤਸ਼ਾਹ ਨੇ ਸ਼ਹੀਦੀ ਦੇਗ ਦਾ ਨੁਕਤਾ ਲਿਖਿਆ, ਤੇ ਜੇ ਖਾਲਸਾ ਜੀ ਉਹ ਗੋਲਾ ਸਿੱਟਣ ਦੀ ਰੀਤ ਮਹਾਰਾਜ ਨੇ ਚਲਾਈ, ਉਹਦਾ ਸ਼ਲੋਕ ਲਿਖਿਆ ਹੋਇਆ ਸ਼ਹੀਦੀ ਦੇਗ ਦਾ ਸ਼ਲੋਕ, ਤੇ ਜੇ ਉਹ ਗੋਲਾ ਨਹੀਂ ਸਿੱਟਣਾ ਤੇ ਮਹਾਰਾਜ ਵੀ ਉੱਥੇ ਕਹਿ ਸਕਦੇ ਵੀ ਤੂੰ ਭਾਈ ਸਾਰਾ ਛਕ ਲਾ। ਇਹ ਕਹਿੰਦਾ ਵੀ ਸਾਰਾ ਹੀ ਛਕੋ, ਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਕਹਿਣਾ ਕੀਤਾ ਭਾਈ ਗੁਰਮੁਖਾ ਕਿ ਛਾਣਾ ਲਾਉਣਾ ਹੈ, ਤੇ ਜਿਹੜਾ ਮਗਰ ਸਮਗਰੀ ਬਚੀ ਉਹਦਾ ਗੋਲਾ ਸੁੱਟਣਾ ਨਿਹੰਗ ਸਿੰਘਾਂ ਨੇ। ਪਤਾ ਨਹੀਂ ਤੈਨੂੰ ਸੋਝੀ ਕਿ ਨਹੀਂ ਸੋਝੀ, ਤੂੰ ਬਾਣਾ ਤੇ ਪਾ ਲਿਆ ਭਾਈ, ਦਮਾਲਾ ਵੀ ਸਜਾ ਲਿਆ, ਗੁਰੂ ਦਾ ਸਿੰਘ ਵੀ ਬਣ ਗਿਆ, ਪਰ ਤੈਨੂੰ ਕਈ ਪ੍ਰਕਾਰ ਦੀਆਂ ਚੀਜ਼ਾਂ ਦੀ ਸੋਝੀ ਨਹੀਂ ਹੈ ਗੁਰਮੁਖਾ। ਐਵੇਂ ਸੰਸਾਰ ਨੂੰ ਭਰਮ ਵਿੱਚ ਨਾ ਪਾ, ਜੋ ਸੱਚ ਹੈ ਸੋ ਸੱਚ ਹੈ। ਤੁਹਾਨੂੰ ਖਾਲਸਾ ਜੀ ਸੁੰਦਰ ਗੁਟਕਾ ਜਿਹੜੀ ਐਪ ਹੈ ਫੋਨਾਂ ਦੇ ਉੱਤੇ ਆਮ ਕਰਕੇ, ਉੱਥੇ ਤੁਹਾਨੂੰ ਸ਼ਹੀਦੀ ਦੇਗ ਦਾ ਸ਼ਲੋਕ ਮਿਲ ਜੇਗਾ। ਉਹ ਸ਼ਲੋਕ ਉਹ ਗੋਲਾ ਸੁੱਟਣ ਵਾਸਤੇ ਹੈ, ਤੇ ਜੇ ਗੋਲਾ ਸਾਰਾ ਹੀ ਉਹ ਛਕਣਾ ਸਮਾਨ, ਤੇ ਉਹ ਖਾਲਸਾ ਜੀ ਉਹ ਤੁਹਾਨੂੰ ਬਿਮਾਰ ਕਰ ਸਕਦਾ, ਤੇ ਜੇ ਉਹ ਆਪਾਂ ਸ਼ਰਦਾਈ ਛਾਣਾ ਲਾ ਕੇ ਛਕਦੇ ਹਾਂ ਤਾਂ ਉਹ ਆਨੰਦ ਦੇਵੇਗੀ। ਸੋ ਮੈਂ ਚਾਹੁੰਦਾ ਕਿ ਇੱਥੇ ਤੁਹਾਨੂੰ ਪਤਾ ਹੋ ਗਿਆ, ਲੱਗ ਜਾ ਲੱਗ ਗਿਆ ਹੋਵੇਗਾ ਵੀ ਸ਼ਰਦਾਈ ਕੀ ਹੈ ਤੇ ਸ਼ਹੀਦੀ ਦੇਗ ਕੀ ਹੈ। ਸ਼ਹੀਦੀ ਦੇਗ ਦੇ ਵਿੱਚ ਸੁੱਖ ਨਿਧਾਨ ਪੈਂਦਾ, ਸ਼ਰਦਾਈ ਵਿੱਚ ਕੁਛ ਨਹੀਂ ਪੈਂਦਾ, ਕੱਲੀ ਦੀ ਕੱਲੀ ਖਾਲਸਾ ਦੀ ਸਮੱਗਰੀ ਹੈ। ਜਿਵੇਂ ਤੁਸੀਂ ਅੰਮ੍ਰਿਤਸਰ ਸਾਹਿਬ ਨੂੰ ਜਾਓ ਤੇ ਰਸਤੇ ਵਿੱਚ ਟਾਂਗਰਾ ਲੰਘ ਕੇ ਮੱਲੀਆਂ ਆਉਂਦਾ, ਉੱਥੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀਆਂ ਦਾ ਗੁਰਦੁਆਰਾ ਹੈ ਖਾਲਸਾ ਜੀ ਫਲਾਹ ਸਾਹਿਬ। ਉੱਥੇ ਦੋਵੇਂ ਦੇਗਾਂ ਖਾਲਸਾ ਜੀ ਆਮ ਕਰਕੇ ਵਿਚਰਦੀਆਂ, ਬਹੁਤ ਗੱਡੀਆਂ ਰੁਕਦੀਆਂ। ਹੁਣ ਤਾਂ ਉੱਥੇ ਪੁਲ ਬਣ ਗਿਆ ਸਾਹਮਣੇ ਸੜਕ 'ਤੇ, ਪਹਿਲਾਂ ਹਰ ਕੋਈ ਟਰੱਕ, ਹਰ ਕੋਈ ਗੱਡੀ ਉੱਥੇ ਰੁਕ ਕੇ ਜਾਂਦੀ ਸੀ, ਸ਼ਰਦਾਈ ਛਕ ਕੇ ਜਾਂਦੀ ਸੀ। ਲਗਾਤਾਰ ਸ਼ਰਦਾਈ ਸ਼ਾਮਾਂ ਤੱਕ ਚੱਲਦੀ ਆ ਉੱਥੇ। ਉਹਨਾਂ ਨੇ ਭਰ ਕੇ ਉੱਥੇ ਰੱਖੇ ਹੁੰਦੇ ਨੇ ਡਰਮ, ਜਿੱਦਾਂ ਮਰਜ਼ੀ ਛਕੋ, ਉਹ ਬਹੁਤ ਬੇਅੰਤ ਸੰਗਤਾਂ ਛਕਦੀਆਂ। ਸੋ ਪੁਰਾਣੇ ਗੁਰੂ ਘਰਾਂ ਦੇ ਵਿੱਚ ਖਾਲਸਾ ਜੀ ਸ਼ਰਦਾਈਆਂ ਮਿਲਦੀਆਂ ਹੁੰਦੀਆਂ ਸੀ, ਸਾਧੂ ਸੰਤਾਂ ਦੇ ਡੇਰਿਆਂ 'ਤੇ ਸ਼ਰਦਾਈਆਂ ਦੇ ਰਗੜੇ ਲੱਗਦੇ ਸੀ। ਆ ਅੱਜ ਕੱਲ੍ਹ ਨਵਾਂ ਟਰੈਂਡ ਚੱਲਿਆ ਖਾਲਸਾ ਜੀ, ਜਿਹੜਾ ਆ ਠੰਡੇ ਵਰਤਾ ਦੇਣੇ ਗੁਰੂ ਘਰਾਂ ਦੇ ਵਿੱਚ, ਜਿਹੜਾ ਕਿ ਨਿਰਾ ਹੀ ਜ਼ਹਿਰ ਹੈ, ਜਾਂ ਕਈ ਪ੍ਰਕਾਰ ਦੀਆਂ ਹੋਰ ਚੀਜ਼ਾਂ ਲਾ ਦੇਣੀਆਂ। ਸੋ ਇਹ ਪੁਰਾਣੇ ਜਿਹੜੇ ਸਮੇਂ ਸਨ ਖਾਲਸਾ ਜੀ, ਉਹਦੇ ਵਿੱਚ ਆਨੰਦ ਮੰਗਲ ਸਨ। ਤੇ ਕਈ ਤੇ ਇਹੋ ਤੇ ਇੱਥੇ ਮਹਾਂਪੁਰਸ਼ ਕਈ ਕਹਿੰਦੇ ਸੀ ਵੀ ਜਿਹੜੀ ਛਬੀਲ ਲੱਗਦੀ ਸੀ ਖਾਲਸਾ ਜੀ, ਉਹ ਵੀ ਸ਼ਰਦਾਈਆਂ ਦੀ ਲੱਗਦੀ ਸੀ। ਜਿਹੜੀ ਛਬੀਲ ਆਪਾਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਜਿਹੜੇ ਸ਼ਹੀਦੀ ਪੁਰਬ 'ਤੇ ਲਾਉਂਦੇ ਆ ਨਾ, ਇਹ ਪਹਿਲਾਂ ਸ਼ਰਦਾਈਆਂ ਦੇ ਲੰਗਰ ਲੱਗਦੇ ਸੀ, ਸ਼ਰਦਾਈਆਂ ਦੀ ਛਬੀਲ ਹੁੰਦੀ ਸੀ। ਤੇ ਹੁਣ ਤੇ ਖਾਲਸਾ ਜੀ ਵੰਨ ਸਵੰਨੇ ਕੈਮੀਕਲ ਪਾ ਪਾ ਕੇ ਲੋਕ ਪਿਆਈ ਜਾ ਰਹੇ, ਉਹਦੇ ਨਾਲ ਜਿਹੜਾ ਸ਼ੂਗਰ ਦਾ ਮਰੀਜ਼ ਆ ਬੰਦਾ ਉਹ ਪੀ ਲੈਂਦਾ, ਉਹ ਬੁੜਕ ਜਾਂਦਾ। ਉੱਦਾਂ ਹੀ ਖਾਲਸਾ ਜੀ ਅੰਦਰ ਖਾਧੇ ਗਏ ਨੇ ਬਿਮਾਰੀਆਂ ਨਾਲ ਤੇ ਫਿਰ ਦਿੱਕਤਾਂ ਆਉਂਦੀਆਂ। ਸੋ ਖਾਲਸਾ ਜੀ, ਇਹ ਜਿਹੜਾ ਸ਼ਹੀਦੀ ਦੇਗ ਵਿੱਚ ਤੇ ਸ਼ਰਦਾਈ ਵਿੱਚ ਅੰਤਰ ਆਪ ਜੀ ਨੂੰ ਦੱਸਿਆ। ਤੇ ਦੂਸਰਾ ਸਵਾਲ ਜਿਹੜਾ ਸੰਗਤ ਦਾ ਸੀ ਖਾਲਸਾ ਜੀ, ਦੂਸਰਾ ਪ੍ਰਸ਼ਨ ਖਾਲਸਾ ਜੀ ਇਹ ਸੀ ਵੀ ਜਿਹੜੀਆਂ ਜਿਹੜੀ ਸ਼ਹੀਦੀ ਦੇਗ ਹੈ ਉਹ ਕਿਵੇਂ, ਅਰਦਾਸ ਕਿਵੇਂ ਉਹਦੇ ਨਾਲ ਪੂਰੀ ਹੁੰਦੀ ਹੈ, ਵੀ ਕੀ ਕਾਰਨ ਨਿਹੰਗ ਸਿੰਘ ਜਿਹੜੇ ਆ ਉਹ ਸ਼ਹੀਦੀ ਦੇਗ ਲਾਉਂਦੇ ਆ ਤੇ ਜਿਹੜੀਆਂ ਸ਼ਹੀਦ ਫੌਜਾਂ ਆ ਉਹ ਕਿਵੇਂ ਅਰਦਾਸ ਪੂਰੀਆਂ ਕਰ ਦਿੰਦੀ ਕਿ ਸ਼ਹੀਦੀ ਦੇਗ ਕਰਾਓ ਤੇ ਅਰਦਾਸ ਪੂਰੀ ਹੋ ਗਈ, ਇਹ ਕਿਵੇਂ ਹੋ ਜਾਂਦੀ, ਇਹ ਸਵਾਲ ਹੈ। ਖਾਲਸਾ ਜੀ, ਜਦੋਂ ਤੁਸੀਂ ਕਿਸੇ ਨੂੰ ਕੁਝ ਖਾਣ ਵਾਸਤੇ, ਛਕਣ ਵਾਸਤੇ ਭੇਟ ਕਰੋਗੇ ਤੇ ਜਦੋਂ ਉਹ ਛਕ ਲਏਗਾ ਤੇ ਤੁਹਾਨੂੰ ਅਸੀਸ ਦੇਵੇਗਾ। ਤੇ ਜਿਹੜੀਆਂ ਸ਼ਹੀਦ ਸਿੰਘ ਫੌਜਾਂ ਨੇ ਉਹ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਘਰ ਵਿੱਚ ਸੁੱਖ ਮਾਣਨ ਵਾਲੀਆਂ, ਆਨੰਦ ਮਾਣਨ ਵਾਲੀਆਂ ਚੀਜ਼ਾਂ ਨੇ। ਤੇ ਜਦੋਂ ਖਾਲਸਾ ਜੀ ਕੋਈ ਗੁਰਮੁਖ ਪਿਆਰਾ ਸ਼ਹੀਦਾਂ ਸਿੰਘਾਂ ਨੂੰ ਰਸਤ ਦਿੰਦਾ ਹੈ ਤੇ ਜਦੋਂ ਸਿੰਘ ਉੱਥੇ ਰਗੜਾ ਲਾ ਕੇ ਸ਼ਹੀਦਾਂ ਸਿੰਘਾਂ ਅੱਗੇ ਭੇਟ ਕਰਕੇ ਅਰਦਾਸਾਂ ਸੋਧਦੇ ਨੇ ਤੇ ਸ਼ਹੀਦ ਸਿੰਘ ਖਾਲਸਾ ਜੀ ਉਹ ਸ਼ਹੀਦੀ ਦੇਗ ਤੋਂ ਖੁਸ਼ ਹੋ ਕੇ ਉਹਦੀ ਅਰਦਾਸ ਨੂੰ ਪੂਰੀ ਕਰਦੇ। ਜਿਵੇਂ ਖਾਲਸਾ ਜੀ ਧੰਨ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਜੀਆਂ ਦੇ ਸੁਪੁੱਤਰ ਬਾਬਾ ਅਟਲ ਰਾਏ ਜੀ ਹੋਏ, ਜਿਹੜੇ ਜਦੋਂ ਖਾਲਸਾ ਜੀ ਦਰਬਾਰ ਸਾਹਿਬ ਤੋਂ ਸ਼ਹੀਦਾਂ ਸਾਹਿਬ ਨੂੰ ਜਾਈਏ ਤੇ ਉੱਚਾ ਬੁੰਗਾ ਹੈ ਉਹ ਬਾਬਾ ਅਟਲ ਰਾਏ ਜੀ ਦਾ, ਜਿੱਥੇ ਕੌਲਸਰ ਸਰੋਵਰ ਹੈ। ਸੋ ਬਾਬਾ ਅਟਲ ਰਾਏ ਜੀ ਸਨ ਜਿਹੜੇ ਛੋਟੇ ਹੁੰਦਿਆਂ ਖੇਡਦੇ ਹੁੰਦੇ ਸੀ ਤੇ ਖਾਲਸਾ ਜੀ ਉਹਨਾਂ ਦਾ ਜਿਹੜਾ ਖਾਣ ਪੀਣ ਸੀ ਨਾ, ਉਹ ਬੜੇ ਖੁਸ਼ ਹੋ ਕੇ ਲੱਡੂ ਖਾਂਦੇ ਹੁੰਦੇ ਸੀ, ਦੇਸੀ ਘਿਓ ਦੇ ਲੱਡੂ ਬੜੇ ਖੁਸ਼ ਹੋ ਕੇ ਉਹਨਾਂ ਨੇ ਖਾਣੇ। ਤੇ ਜਦੋਂ ਖਾਲਸਾ ਜੀ ਕਿਸੇ ਗੁਰਮੁਖ ਪਿਆਰੇ ਨੇ ਜਾਂ ਸੰਗਤ ਨੇ ਕੋਈ ਕਾਰਜ ਕਰਾਉਣਾ ਹੋਣਾ, ਕਿਉਂਕਿ ਛੇਵੇਂ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਜਿੱਦਾਂ ਜਿਹਦੇ ਕੋਲ ਨਹੀਂ ਪਹੁੰਚਿਆ ਜਾਂਦਾ ਸੀ, ਉਹ ਖਾਲਸਾ ਜੀ ਬਾਬਾ ਅਟਲ ਰਾਏ ਜੀ ਕੋਲੇ ਚਲਾ ਜਾਂਦਾ ਸੀ। ਜਾ ਕੇ ਕਹਿੰਦਾ ਸੀ, ਬਾਬਾ ਜੀ ਅਸੀਂ ਤੁਹਾਡੇ ਵਾਸਤੇ ਲੱਡੂ ਲੈ ਕੇ ਆਏ ਹਾਂ, ਲੱਡੂ ਛਕੋ ਤੇ ਸਾਡੀ ਅਰਦਾਸ ਪੂਰੀ ਕਰੋ। ਤੇ ਬਾਬਾ ਅਟਲ ਰਾਏ ਜੀ ਬੜਾ ਖੁਸ਼ ਹੋਣਾ, ਲੱਡੂ ਛਕਣੇ ਤੇ ਨਾਲੇ ਕਹਿਣਾ, ਜਾ ਭਾਈ ਤੇਰਾ ਕਾਰਜ ਫਤਿਹ ਹੋ ਜਾਏਗਾ। ਤੇ ਖਾਲਸਾ ਜੀ ਕਾਰਜ ਫਤਿਹ ਹੋ ਜਾਣੇ। ਇਸੇ ਪ੍ਰਕਾਰ ਸ਼ਹੀਦ ਸਿੰਘ ਨੇ ਜਦੋਂ ਸ਼ਹੀਦਾਂ ਸਿੰਘਾਂ ਨੂੰ ਆਪਾਂ ਸ਼ਹੀਦੀ ਦੇਗ ਦਾ ਰਗੜਾ ਲਵਾ ਕੇ ਖਾਲਸਾ ਜੀ ਭੇਟ ਕਰਦੇ ਆ ਨਾ, ਤੇ ਆਪਾਂ ਨਾਲ ਅਰਦਾਸ ਕਰਦੇ ਹਾਂ ਵੀ ਸ਼ਹੀਦੋ ਸਿੰਘੋ, ਆਪ ਜੀ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਹੈ ਕਿ ਫਲਾਣੇ ਸਿੰਘ ਦਾ ਮਹਾਂਪੁਰਸ਼ੋ ਆਹ ਵਾਲਾ ਮੋਰਚਾ ਅੜਿਆ, ਕਿਰਪਾ ਕਰੋ ਉਹਦੀ ਚੜ੍ਹਦੀ ਕਲਾ ਹੋਵੇ, ਮਹਾਰਾਜ ਉਹਦੇ ਸਾਰੇ ਕਾਰਜ ਰਾਸ ਹੋਣ, ਕਿਰਪਾ ਕਰੋ ਵੀ ਤੁਹਾਨੂੰ ਸ਼ਹੀਦੀ ਦੇਗ ਦਾ ਜਿਹੜਾ ਬਾਟਾ ਭੇਟ ਕਰਦੇ ਹਾਂ, ਮਹਾਰਾਜ ਜੀ ਸ਼ਹੀਦੀ ਦੇਗ ਪ੍ਰਵਾਨ ਕਰੋ। ਤੇ ਜਿਸ ਵੇਲੇ ਖਾਲਸਾ ਜੀ ਜਿਹੜੇ ਸ਼ਹੀਦ ਸਿੰਘ ਨੇ, ਉਹ ਜਦੋਂ ਖਾਲਸਾ ਜੀ ਇਹ ਬਾਟਾ ਪ੍ਰਵਾਨ ਕਰਕੇ ਫੌਜ ਅਰਦਾਸ ਕਰਕੇ ਭੇਟਾ ਕਰਦੀ ਹੈ ਨਾ, ਤੇ ਉਹ ਖੁਸ਼ ਹੋ ਕੇ ਫਿਰ ਕਈ ਵਾਰ ਖਾਲਸਾ ਜੀ ਨਿਹੰਗ ਸਿੰਘ ਫੌਜਾਂ, ਜਿਹੜੇ ਸ਼ਹੀਦ ਸਿੰਘ ਫੌਜਾਂ ਨੇ, ਉਹ ਜਿਹਦਾ ਜਿਹਦੀ ਅਰਦਾਸ ਕੀਤੀ ਹੁੰਦੀ ਹੈ ਉਹਦਾ ਮੋਰਚਾ ਫਤਿਹ ਕਰ ਦਿੰਦੇ। ਐਵੇਂ ਖਾਲਸਾ ਜੀ ਸ਼ਹੀਦੀ ਦੇਗ ਜਿਹੜੀ ਹੈ ਉਹ ਅਰਦਾਸ ਪੂਰੀ ਕਰਦੀ ਹੈ। ਪਰ ਖਾਲਸਾ ਜੀ ਨੱਬੇ ਪਰਸੈਂਟ ਲੋਕ ਜਿਹੜੇ ਨੇ ਉਹ ਨਿੰਦਦੇ ਨੇ, ਨਿਹੰਗਾ ਸਿੰਘਾਂ ਨੂੰ ਨਿੰਦਦੇ ਨੇ, ਸੋ ਸ਼ਹੀਦ ਸਿੰਘਾਂ ਨੂੰ ਨਿੰਦਦੇ ਨੇ, ਸ਼ਹੀਦੀ ਦੇਗ ਨੂੰ ਨਿੰਦਦੇ ਨੇ। ਪਰ ਖਾਲਸਾ ਜੀ ਮੇਰੇ ਕੋਲੇ ਬਹੁਤ ਸਬੂਤ ਨੇ, ਮੇਰੇ ਕੋਲੇ ਕਾਪੀਆਂ ਭਰੀਆਂ ਹੋਈਆਂ ਜਿਨ੍ਹਾਂ ਸਿੰਘਾਂ ਦੀਆਂ ਮੈਂ, ਜਿਨ੍ਹਾਂ ਗੁਰਮੁਖਾਂ ਦੀਆਂ ਮੈਂ ਅਰਦਾਸਾਂ ਕਰਵਾਈਆਂ। ਕਈ ਖਾਲਸਾ ਜੀ ਇੱਥੇ ਸੁਣਦੇ ਹੋਣਗੇ, ਜਿਹੜੇ ਭਾਈ ਸੁਣਦੇ ਹੋਣਗੇ ਕਮੈਂਟਾਂ ਵਿੱਚ ਦੱਸਿਓ ਕਿ ਭਾਈ ਕਿੰਨਿਆਂ ਦੀਆਂ ਦਾਸ ਨੇ ਅਰਦਾਸਾਂ ਕੀਤੀਆਂ ਤੇ ਕਿੰਨਿਆਂ ਦੀਆਂ ਪੂਰੀਆਂ ਹੋਈਆਂ। ਹੋ ਸਕਦਾ ਵਿੱਚੋਂ ਕਈਆਂ ਦੀਆਂ ਨਹੀਂ ਹੋਈਆਂ ਖਾਲਸਾ ਜੀ, ਕਿਉਂਕਿ ਸ਼ਰਧਾ ਆਪੋ ਆਪਣੀ ਸ਼ਰਧਾ ਤੇ ਆਪੋ ਆਪਣੀ ਭਾਵਨਾ ਹੈ। ਤੇ ਬਹੁਤ ਜ਼ਿਆਦਾ ਸਿੰਘਾਂ ਦੀਆਂ ਖਾਲਸਾ ਜੀ ਪਿਛਲੇ ਡੇਢ ਮਹੀਨੇ ਤੋਂ ਲਗਾਤਾਰ ਜਿਹੜੀਆਂ ਅਰਦਾਸਾਂ ਬੇਨਤੀਆਂ ਉਹ ਪੂਰੀਆਂ ਹੋ ਰਹੀਆਂ, ਗੁਰੂ ਸਾਹਿਬ ਦੀ ਕਿਰਪਾ ਵਰਤ ਰਹੀ। ਸੋ ਕਈਆਂ ਤੇ ਟਾਈਮ ਲੱਗਦਾ ਤੇ ਕਈ ਖਾਲਸਾ ਜੀ ਇਹੋ ਜਿਹੇ ਨੇ ਇੱਕ ਕਰਾ ਕੇ ਭੁੱਲ ਜਾਂਦੇ ਵੀ ਸਾਡੀ ਤੇ ਪ੍ਰਵਾਨ ਹੀ ਨਹੀਂ ਹੋਈ। ਪਰ ਨਹੀਂ, ਤੁਹਾਨੂੰ ਭਾਈ ਹਫ਼ਤੇ 'ਚ ਦੋ ਵਾਰ, ਹਫ਼ਤੇ ਬਾਅਦ, ਮਹੀਨੇ 'ਚ ਦੋ ਵਾਰ, ਤਿੰਨ ਵਾਰ ਸ਼ਹੀਦੀ ਦੇਗ ਕਰਾਉਂਦੇ ਰਹਿਣਾ ਚਾਹੀਦਾ। ਕਿਤੇ ਨਾ ਕਿਤੇ ਮਹਾਰਾਜ ਜ਼ਰੂਰ ਖੁਸ਼ ਹੋ ਕੇ ਤੁਹਾਡੇ ਤੇ ਕਿਰਪਾ ਕਰਨਗੇ, ਤੁਹਾਡੀ ਅਰਦਾਸ ਬੇਨਤੀ ਪੂਰੀ ਹੋਵੇਗੀ। ਸੋ ਖਾਲਸਾ ਜੀ ਇਹ ਲਾਭ ਹੈ ਸ਼ਹੀਦੀ ਦੇਗ ਕਰਾਉਣ ਦਾ। ਸ਼ਹੀਦੀ ਦੇਗ ਕਰਾਉਣ ਤੇ ਐਵੇਂ ਅਰਦਾਸ ਪੂਰੀ ਹੁੰਦੀ ਹੈ ਕਿਉਂਕਿ ਸ਼ਹੀਦ ਸਿੰਘ ਖੁਸ਼ ਹੋ ਜਾਂਦੇ। ਇਹ ਸ਼ਹੀਦ ਸਿੰਘਾਂ ਦਾ ਖਾਣ ਪੀਣ ਹੈ। ਜਿਵੇਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਦੇਗ ਭੇਟ ਕੀਤੀ ਜਾਵੇ, ਮਹਾਰਾਜ ਨੇ ਕਹਿਣਾ ਕੀਤਾ ਵੀ ਭਾਈ ਕਿਸੇ ਦਾ ਕਾਰਜ ਅੜ ਜਾਵੇ ਤੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਵੇ, ਜਪਜੀ ਸਾਹਿਬ ਦਾ ਪਾਠ ਕਰਕੇ, ਆਨੰਦ ਸਾਹਿਬ ਦਾ ਪਾਠ ਕਰਕੇ ਫਿਰ ਪੰਜ ਸਿੰਘਾਂ ਕੋਲੋਂ ਅਰਦਾਸ ਕਰਾਵੇ ਤੇ ਖਾਲਸਾ ਜੀ ਮੋਰਚਾ ਫਤਿਹ ਹੋ ਜਾਏਗਾ। ਇਹ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਬੋਲੇ ਨੇ। ਇਸੇ ਪ੍ਰਕਾਰ ਸ਼ਹੀਦਾਂ ਸਿੰਘਾਂ ਦਾ ਖਾਣ ਪੀਣ ਹੈ ਜਿਹੜਾ ਖਾਲਸਾ ਜੀ ਉਹ ਇਹੀ ਹੈ, ਸ਼ਹੀਦੀ ਦੇਗ ਹੈ। ਜਿਵੇਂ ਚੰਡੀ ਦੇ ਜਾਪ ਕਰਾਉਣ ਤੋਂ ਬਾਅਦ ਝਟੰਗਾ ਕਰਨਾ ਪੈਂਦਾ, ਲੋਕੀ ਨਿੰਦਦੇ ਨਿਹੰਗ ਸਿੰਘ ਬੱਕਰਾ ਝਟਕਾਉਂਦੇ ਆ ਜੀ, ਆਹ ਕਰਦੇ ਆ ਜੀ, ਆਹ ਕਰਦੇ ਆ। ਖਾਲਸਾ ਜੀ ਕਈ ਵਾਰ ਕਿਸੇ ਦਾ ਬੰਧਨ ਹੀ ਇਹੋ ਜਿਹਾ ਹੁੰਦਾ, ਉਹ ਬਿਨਾਂ ਝਟੰਗੇ ਤੋਂ ਪੂਰਾ ਨਹੀਂ ਹੁੰਦਾ। ਇਹ ਲੋਕਾਂ ਨੂੰ ਇਸ ਚੀਜ਼ ਦੀ ਸੋਧੀ ਸੋਝੀ ਨਹੀਂ। ਫਿਰ ਮਹਾਰਾਜ ਕਿਰਪਾ ਕਰਨ, ਆਪਾਂ ਕਿਸੇ ਦਿਨ ਫਿਰ ਇਹ ਵੀਡੀਓ ਬਣਾਵਾਂਗੇ। ਜੇ ਬਣਾਈ ਤੇ ਲੋਕੀ ਤਰਕ ਕਰਦੇ ਨੇ ਤੁਸੀਂ ਖਾਂਦੇ ਜੇ, ਤੁਸੀਂ ਐਂ ਜੇ, ਤੁਸੀਂ ਜਿਉਂ ਜੇ। ਪਰ ਖਾਲਸਾ ਜੀ ਇਸੇ ਕਰਕੇ ਬਹੁਤਾ ਬੋਲਦੇ ਨਹੀਂ। ਪਰ ਗੁਰੂ ਸਾਹਿਬ ਦੀ ਕਿਰਪਾ ਨਾਲ, ਜਿਨ੍ਹਾਂ ਨੇ ਮਹਾਰਾਜ ਦੀ ਕਿਰਪਾ ਨਾਲ ਸਿੰਘਾਂ ਕੋਲੋਂ ਜਾਪ ਕਰਾਏ ਨੇ ਜਾਂ ਅਰਦਾਸਾਂ ਕਰਵਾਈਆਂ, ਜ਼ਰੂਰ ਪੂਰੀਆਂ ਹੋਈਆਂ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਦੋ ਪ੍ਰਸ਼ਨ ਤੇ ਖਾਲਸਾ ਜੀ ਉਹ ਕਿਹੜਾ ਕਿ ਸ਼ਰਦਾਈਆਂ ਤੇ ਸ਼ਹੀਦ ਦੇ ਸ਼ਹੀਦੀ ਦੇਗਾਂ ਵਿੱਚ ਕੀ ਫਰਕ ਹੈ, ਤੇ ਦੂਸਰਾ ਪ੍ਰਸ਼ਨ ਕਿ ਸ਼ਹੀਦੀ ਦੇਗ ਕਰਾਉਣ ਨਾਲ ਕਿਵੇਂ ਅਰਦਾਸਾਂ ਪੂਰੀਆਂ ਹੁੰਦੀਆਂ, ਕਿਉਂ ਹੁੰਦੀਆਂ। ਸੋ ਇਹ ਦੋ ਪ੍ਰਸ਼ਨਾਂ ਦੇ ਜਵਾਬ ਖਾਲਸਾ ਜੀ ਦਿੱਤੇ ਹਨ। ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।